ਮੇਰਾ ਨਾਮ ਪੂਨਾ ਮੈਂ ਅਸੀਂ ਸਵੇਰ ਦੁਸ਼ਹਿਰੇ ਦਾ 9:30 ਵਜੇ ਮੱਥਾ ਟੇਕਿਆ ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਨਿੰਨ ਲੋ ਉਧਰ ਬੜੇ ਭਈਆ ਕੇ ਚਲੇ ਗਏ ਉਸ ਤੋਂ ਬਾਅਦ ਅਸੀਂ ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ ਉਸ ਤੋਂ ਬਾਅਦ ਮੈਂ ਸੋ ਗਈ ਸੀ ਇਹ ਮੈਨੂੰ ਕਹਿੰਦਾ ਮਮਾ ਮੈਨੂੰ ਪੈਸੇ ਦੇ ਦਿਓ ਮੈਂ ਨੇ ਕਿਹਾ ਬੇਟੇ ਤੁਸੀਂ ਅਲਮਾਰੀ ਚੋਂ ਪੈਸੇ ਲੈ ਲਓ ਇਹਨਾਂ ਨੇ ਇਹਨੇ ਪੈਸੇ ਲੈ ਲਏ ਕਹਿੰਦਾ ਮਮਾ ਮੂਝੇ 100 ਰੁਪੀਸ ਚਾਹੀਏ ਮੈਨੇ ਇਹਨੂੰ ਕਿਹਾ ਨਹੀਂ ਬੇਟੇ ਮੈਨੂੰ ਚੇਂਜ ਕਰਕੇ ਦੇ ਜੋ ਬਹਿਸਵਾ ਜੀ ਬੇਟਾ ਮੇਨ ਨਾਲ ਬਸ ਜਿੱਦ ਜੀ ਕਰਨ ਲੱਗ ਗਿਆ ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ ਬੇਟੇ ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਇ ਇੱਕ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਤੋਂ ਉਸ ਟਾਈਮ ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 ਤੇ ਮੈਂ ਜਦੋਂ ਉੱઠી ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲਾ ਪਿਆ ਸੀਗਾ ਤੇ ਪਿਛਲਾ ਕਮਰਾ ਖੁੱਲਾ ਪਿਆ ਸੀ ਸਾਰੇ ਕੱਪੜੇ ਸਿੱਟੇ ਪਏ ਸੀ ਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼ ਸਾਰਾ ਕੁਝ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ ਜਿਹੜਾ ਸੀ ਦੁਸ਼ਹਿਰੇ ਦਾ ਮੱਥਾ ਟੇਕਿਆ ਸੀਗਾ ਉਹਦੇ ਵਿੱਚੋਂ ਇੱਕ ਸੇਵ ਉੱਥੇ ਗਿਰਿਆ ਪਿਆ ਸੀਗਾ ਕਿੰਨਾ ਕ ਨੁਕਸਾਨ ਕਿੰਨੀ ਚੋਰੀ ਹੋਈਏਗੀ ਕੀ ਕੁਛ ਹੋਇਆ ਸਰ ਸਾਡਾ 40 ਤੋਲੇ ਸੋਨਾ ਸੀਗਾ ਕੈਸ਼ ਸੀਗਾ ਤੇ 20 ਕ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ ਉਹਨਾਂ ਦਾ ਕੈਸ਼ ਸੀਗਾ ਕੋਈ ਫੁੱੜੇ ਵਗੈਰਾ ਜੀ ਸਾਹਮਣੇ ਸਿੱਟ ਨਹੀਂ ਨਹੀਂ ਜੀ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ ਸੀ ਕੋ ਪਤਾ ਲੱਗਾ ਵੀ ਕੀ ਹੋਈਏ ਘਟਨਾ ਕਰਮ ਸਰ ਨਹੀਂ ਪਤਾ ਨਹੀਂ ਆਧੇ ਘੰਟੇ ਦੇ ਵਿੱਚ ਹੀ ਕੁਝ ਹੋ ਗਿਆ ਸੀ ਆਏ ਲੋਕ ਗਲੀ ਦੇ ਆਏ ਕਹਿ ਰਹੇ ਨੇ ਕਿ ਵੀ ਗਲੀ ਚ ਇੱਕ ਭਾਈ ਫਿਰਦਾ ਸੀਗਾ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ ਕਾਲੀ ਪੈਂਟ ਸੀ ਤੇ ਮੂੰਹ ਤੇ ਮਾਸਕ ਬੰਨਿਆ ਹੋਇਆ ਸੀ ਜਾਂ ਤਾਂ ਉਹਨੇ ਸੁਣ ਲਿਆ ਹੋਊਗਾ ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ ਉਹ ਉਹਨੇ ਪੈਰੀ ਪਿੱਛੋਂ ਮੈਂਨੇ ਫਿਰ ਆਪਣੇ ਘਰ ਦੇ ਨੂੰ ਫੋਨ ਕਰ ਦਿੱਤਾ ਮੰਨ ਕੀ ਚਾਨੂੰ ਪੁਛਾ ਚੰ ਹਾਂਜੀ ਮੰਨ ਕੀ ਚਾਨੂੰ ਪੁਛਾ ਚੰ ਤੁਜੀ ਬਣ ਸਾਨੂੰ ਅਸੀਂ ਇਹ ਚਾਹਨੇ ਵੀ ਸਾਨੂੰ ਸਾਡਾ ਸਾਰਾ ਕੁਝ ਮਿਲ ਜਾਵੇ ਸਾਡਾ ਸਾਰਾ ਸੋਨਾ ਮਿਲ ਜਾਵੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸ਼ਾਲੂ ਆ ਹਾਂਜੀ ਅਸੀਂ ਇੱਧਰ ਗੀਤਾ ਭਮਨ ਕੋਲੇ ਮੇਰੇ ਦੇਵਰ ਦੀ ਰਹਾਇਸ਼ ਹੈ ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ ਬੱਲਵੱਜੂ ਦੇ ਸ਼ਾਰੇ ਵਾਲੇ ਦਿਨੇ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ ਛੋਟੀ ਮੇਰੀ ਦੇਵਰਾਣੀ ਘਰੇ ਸੀਗੀ ਪਰ ਜਦੋਂ 2 ਘੰਟਿਆਂ ਬਾਅਦ ਮਤਲਬ ਉੱਧਰ ਮੈਸ ਫੋਨ ਆਇਆ ਵੀ ਸਾਰਾ ਕੁਝ ਸਾਰੇ ਗੇਟ ਖੁੱਲੇ ਪਏ ਆ ਪਿਛਲੇ ਅਲਮਾਰੀਆਂ ਫਰੋਲੀਆਂ ਵੀ ਆ ਵੀ ਅਲਮਾਰੀਆਂ ਚ ਕੁਝ ਵੀ ਨਹੀਂ ਹੈਗਾ ਵੀ ਤੁਸੀਂ ਜਲਦੀ ਆ ਜਾਓ ਜਦੋਂ ਅਸੀਂ ਇੱਧਰ ਆ ਕੇ ਦੇਖਿਆ ਮਤਲਬ ਮੇਰੀ ਦੇਵਰਾਨੀ ਦਾ 40 ਟੋਲੇ ਸੋਨਾ ਮੰਮੀ ਦਾ ਮੇਰੇ ਮਦਰ ਇਨ ਲਾ ਦਾ 20 ਟੋਲੇ ਸੋਨਾ ਔਰ ਸਾਰਾ ਕੈਸ਼ ਕੁਝ ਵੀ ਨਹੀਂ ਸੀ ਗਲ ਮਾਰੀਆਂ ਜਿੰਨਾ ਨੁਕਸਾਨ ਹੋਇਆ ਕਿੰਨੀ ਗੋਰੀ ਹੋਈ ਕਿਨੇ ਰੱਖਦੇ ਹੋ ਮਤਲਬ ਅਗਰ ਆਪਾਂ ਗਹਿਨੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਨਾ 70 80 ਲੱਖ ਦਾ ਤਾਂ ਗਹਿਨਾ ਹੀ ਸੀਗਾ ਬਾਕੀ ਕੈਸ਼ ਸੀਗਾ ਮੰਗੀ ਕਰਦੇ ਹਾਂ ਅਸੀਂ ਤਾਂ ਮੰਗ ਇਹੀ ਕਰਦੇ ਹਾਂ ਅਸੀਂ ਤਾਂ ਪਹਿਲੀ ਮਤਲਬ ਥੋੜਾ ਜਿਹਾ ਡਿਪਰੈਸ਼ਨ ਚ ਚੱਲ ਰਹੇ ਹਾਂ ਪਰ ਇਹ ਚੋਰੀ ਨਹੀਂ ਤਾਂ ਸਾਨੂੰ ਜਮਾਈ ਉਹ ਕਰਕੇ ਰੱਖਤਾ ਹੋਇਆ ਮੈਂ ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ ਪੁਲਿਸ ਪਹੁੰਚੇ ਵੀ ਸੀ ਹਾਂਜੀ ਆਏ ਸੀਗੇ ਪੁਲਿਸ ਟੀਮ ਆਈ ਸੀਗੀ ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ ਅਜੇ ਤਾਂ ਪਤਾ ਲੱਗਿਆ ਕੋਈ ਗਰਤੀਆ ਜਿਹੜਾ ক্লোਜ਼ ਸੀ ਮਤਲਬ ਛੋਟਾ ਬੱਚਾ ਕੋਈ ਕਹਿ ਰਿਹਾ ਸੀ ਵੀ ਗਲੀ ਚ ਆਏ ਕੋਈ ਮਾਸਕ ਪੈਨ ਕੇ ਘੁੰਮ ਰਿਹਾ ਸੀਗਾ ਪਰ ਮਤਲਬ ਸ਼ਿਉਰਟੀ ਨਹੀਂ ਹੈ ਵੀ ਉਹੀ ਪਰਸਨ ਸੀਗਾ ਕੋਈ ਹੋਰ ਸੀਗਾ ਵੀ ਕਹੇ ਜੇ ਕੱਪੜੇ ਲੀਡਿਓ ਦੇ ਪਾਏ ਵਿੱਚ ਕੀ ਕੁਝ ਸੀਗਾ ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਹੋਈ ਸੀਗੀ ਬਲੈਕ ਪੈਂਟ ਪਾਈ ਹੋਈ ਸੀ ਮੂੰਹ ਤੇ ਮਾਸਕ ਸੀਗਾ ਲੈ ਨਿੱਕਾ ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਹੈ ਵੀ ਕੌਣ ਕੀ ਨਹੀਂ ਕੀਤਾ ਸਾਰਾ ਕੁਝ ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਅਰਧਾ ਘੰਟਾ ਪਹਿਲਾਂ ਤੇ ਗੀਤਾਪਾਪਾ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਹੋਈ ਹੈ ਉਨੇ ਚੰਗੀ ਲੇਡੀ ਉਹਦਾ ਨਾਮ ਬਰਨਮਾ ਉਹ ਘਰੀ ਆਜਨ ਸੀਗੇ ਉਹਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌ ਰਹੇ ਸੀ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਜਿੱਤੋ ਦਿੱਤਾ ਹੋਇਆ ਤੁਰੰਤ ਸੀ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਇਹਨਾਂ ਨੇ ਸਾਡਾ ਸਿਟੀ ਪਹੁੰਚੀ ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ ਸੀਆਈਏ ਦੀ ਵੀ ਉੱਤੇ ਪਹੁੰਚੀ ਹੈ ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ ਜਦ ਫੀਸ ਜੀ ਸਟਾਰਟ ਕਰ ਦੁੱਤੀ ਆ ਤੇ ਜਦ ਦੀ ਅਸੀਂ ਉਹਨਾਂ ਦਾ ਧਿਆਨ ਲੈ ਕੇ ਪਰਚਾ ਦਰਜ ਕਰ ਰਹੇ ਆ ਤੇ ਜਦ ਦੀ ਇਹਨੂੰ ਪ੍ਰੋਸੈਸ ਕਰਨਾ ਚਾਹੀਦਾ ਫੋਟੋ ਨੂੰ ਐਗਜ਼ਾਮਨ ਕਰ ਰਹੇ ਆ ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਕਾਊਂਟ ਫਾਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਪ੍ਰੋਸੈਸ ਕਰਾਂਗੇ